ਸੋਨੇ ਦੀ ਕੀਮਤ ਦੇ ਵਿੱਚ ਇੱਕ ਵਾਰ ਫਿਰ ਤੋਂ ਗਿਰਾਵਟ ਦੇਖਣ ਨੂੰ ਮਿਲੀ ਹੈ, ਯਾਨੀ ਕਿ ਸੋਨੇ ਦੀ ਕੀਮਤ ਦੇ ਵਿੱਚ ਚਾਰ ਸੌ ਤੇਈ ਰੁਪਏ ਦੀ ਗਿਰਾਵਟ ਦਰਜ ਕੀਤੀ ਗਈ ਹੈ। ਸੋਨਾ ਹੁਣ ਇਕਹੱਤਰ ਹਜ਼ਾਰ ਨੌ ਸੌ ਨੱਬੇ ਰੁਪਏ ਪ੍ਰਤੀ ਦਸ ਗ੍ਰਾਮ ਤੱਕ ਪਹੁੰਚ ਚੁੱਕਾ ਹੈ। ਇਸੇ ਦੇ ਨਾਲ ਹੀ ਜੇਕਰ ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਬਾਨਵੇਂ ਹਜ਼ਾਰ ਨੂੰ ਚਾਂਦੀ ਪਹੁੰਚ ਚੁੱਕੀ ਹੈ ਤੇ ਇਸੇ ਦੇ ਨਾਲ ਹੀ ਦੇਖਿਆ ਜਾਵੇ ਤਾਂ ਆਉਣ ਵਾਲੇ ਦਿਨਾਂ ਦੇ ਦੌਰਾਨ ਸੋਨੇ ਚਾਂਦੀ ਦੀਆਂ ਕੀਮਤਾਂ ਜਿੱਥੇ ਅਸਮਾਨ ਨੂੰ ਛੂਹ ਰਹੀਆਂ ਸੀਗੀਆਂ ਤੇ ਉੱਥੇ ਹੀ ਹੁਣ ਸੋਨੇ ਦੀ ਕੀਮਤ ਘਟਦੀ ਹੋਈ ਨਜ਼ਰ ਆ ਰਹੀ ਹੈ। ਚਾਰ ਸੌ ਤੇਈ ਰੁਪਏ ਤੱਕ ਦੀ ਕਟੌਤੀ ਜਿਹੜੀ ਹੈ ਇਸ ਦੀ ਰਕਮ ਦੇ ਵਿੱਚ ਆਈ ਹੈ ਤੇ ਹੁਣ ਸੋਨੇ ਦੀ ਕੀਮਤ ਜਿਹੜੀ ਹੈ ਇਕਹੱਤਰ ਹਜ਼ਾਰ ਨੌ ਸੌ ਨੱਬੇ ਰੁਪਏ ਪ੍ਰਤੀ ਦਸ ਗ੍ਰਾਮ ਦੇ ਕਰੀਬ ਕਰੀਬ ਪਹੁੰਚ ਚੁੱਕੀ ਹੈ। ਇਸ ਦੇ ਨਾਲ ਹੀ ਚਾਂਦੀ ਜਿਹੜੀ ਹੈ ਉਹ ਉੱਨੀ ਮਈ ਨੂੰ ਚਾਂਦੀ ਜਿਹੜੀ ਹੈ ਚੁਰੰਜਾ ਹਜ਼ਾਰ ਇੱਕ ਸੌ ਅਠਾਰਾਂ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਉੱਤੇ ਸੀ। ਹੁਣ ਜੇਕਰ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਦਿੱਲੀ ਦੇ ਵਿੱਚ ਦਸ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਛਿਆਹਠ ਹਜ਼ਾਰ ਅੱਠ ਸੌ ਪੰਜਾਹ ਰੁਪਏ, ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਨੌ ਸੌ ਦਸ ਰੁਪਏ। ਉਧਰ ਮੁੰਬਈ ਦੇ ਵਿੱਚ ਸੌ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਛਿਆਹਠ ਹਜ਼ਾਰ ਸੱਤ ਸੌ, ਉਧਰ ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਸੱਤ ਸੌ ਸੱਤਰ ਰੁਪਏ ਦੇ ਕਰੀਬ ਕਰੀਬ ਪਹੁੰਚ ਚੁੱਕੀ ਹੈ। ਉਧਰ ਹੀ ਆਈ ਬੀ ਜੇ ਏ ਦੇ ਅਨੁਸਾਰ ਇਸ ਸਾਲ ਦੇ ਵਿੱਚ ਸੋਨੇ ਦਾ ਦਾਮ ਜਿਹੜਾ ਅੱਠ ਹਜ਼ਾਰ ਛੇ ਸੌ ਅਠੱਤੀ ਰੁਪਏ ਵੱਧ ਚੁੱਕਿਆ ਹੈ। ਇੱਕ ਜਨਵਰੀ ਨੂੰ ਸੋਨਾ ਤੇ ਤਰੇਹਠ ਹਜ਼ਾਰ ਤਿੰਨ ਸੌ ਬਵੰਜਾ ਰੁਪਏ ਤੱਕ ਸੀ, ਜੋ ਕਿ ਹੁਣ ਇਕਹੱਤਰ ਹਜ਼ਾਰ ਨੌ ਸੌ ਨੱਬੇ ਰੁਪਏ ਪ੍ਰਤੀ ਦਸ ਗ੍ਰਾਮ ਤੱਕ ਪਹੁੰਚ ਚੁੱਕਾ ਹੈ। ਉੱਥੇ ਹੀ ਚਾਂਦੀ ਜਿਹੜੀ ਹੈ ਉਹਦਾ ਦਾਮ ਤਿਹੱਤਰ ਹਜ਼ਾਰ ਤਿੰਨ ਸੌ ਪਚਾਨਵੇਂ ਰੁਪਏ ਤੋਂ ਵੱਧ ਕੇ ਬਾਨਵੇਂ ਹਜ਼ਾਰ ਛੇ ਸੌ ਅੱਸੀ ਰੁਪਏ ਤੱਕ ਪਹੁੰਚ ਚੁੱਕਾ ਹੈ। ਦੱਸ ਦਈਏ ਕਿ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਜਿੱਥੇ ਲਗਾਤਾਰ ਵਾਧਾ ਦੇਖਣ ਨੂੰ ਮਿਲ ਰਿਹਾ ਸੀ, ਉੱਥੇ ਸੋਨੇ ਦੀ ਕੀਮਤ ਦੇ ਵਿੱਚ ਕਟੌਤੀ ਨਜ਼ਰ ਆਈ ਹੈ। ਚਾਰ ਸੌ ਤੇਈ ਰੁਪਏ ਦੇ ਕਰੀਬ ਕਰੀਬ ਕਟੌਤੀ ਜਿਹੜੀ ਹੈ ਦੇਖਣ ਨੂੰ ਮਿਲੀ ਹੈ ਪੈਸਿਆਂ ਦੇ ਵਿੱਚ ਤੇ ਉੱਧਰ ਹੀ ਚਾਂਦੀ ਜਿਹੜੀ ਹੈ ਤਿਹੱਤਰ ਹਜ਼ਾਰ ਦੇ ਕਰੀਬ ਕਰੀਬ ਵਿਕਦੀ ਸੀ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ, ਤੇ ਉਹ ਚਾਂਦੀ ਜਿਹੜੀ ਹੈ ਹੁਣ ਬਾਨਵੇਂ ਹਜ਼ਾਰ ਨੂੰ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਪਰ ਉੱਧਰ ਹੀ ਸੋਨੇ ਦੀ ਜੋ ਖਰੀਦਦਾਰੀ ਕਰਨਾ ਚਾਹੁੰਦੇ ਨੇ ਉਹਨਾਂ ਦੇ ਲਈ ਇੱਕ ਬੇਹੱਦ ਖਬਰ ਹੈ, ਖੁਸ਼ਖਬਰੀ ਵਾਲੀ ਖਬਰ ਹੈ ਕਿ ਸੋਨੇ ਦੀ ਕੀਮਤ ਦੇ ਵਿੱਚ ਚਾਰ ਸੌ ਤੇਈ ਰੁਪਏ ਦੇ ਕਰੀਬ ਕਰੀਬ ਬਿਲਕੁਲ ਕਟੌਤੀ ਜਿਹੜੀ ਪਾਈ ਗਈ ਹੈ, ਜਿਸ ਕਰਕੇ ਹੁਣ ਸੋਨੇ ਦਾ ਦਾਮ ਦਸ ਗ੍ਰਾਮ ਸੋਨਾ ਜਿਹੜਾ ਆ ਉਹ ਇਕਹੱਤਰ ਹਜ਼ਾਰ। ਸੋਨੇ ਦੀ ਕੀਮਤ ਦੇ ਵਿੱਚ ਇੱਕ ਵਾਰ ਫਿਰ ਤੋਂ ਗਿਰਾਵਟ ਦੇਖਣ ਨੂੰ ਮਿਲੀ ਹੈ, ਯਾਨੀ ਕਿ ਸੋਨੇ ਦੀ ਕੀਮਤ ਦੇ ਵਿੱਚ ਚਾਰ ਸੌ ਤੇਈ ਰੁਪਏ ਦੀ ਗਿਰਾਵਟ ਦਰਜ ਕੀਤੀ ਗਈ ਹੈ। ਸੋਨਾ ਹੁਣ ਇਕਹੱਤਰ ਹਜ਼ਾਰ ਨੌ ਸੌ ਨੱਬੇ ਰੁਪਏ ਪ੍ਰਤੀ ਦਸ ਗ੍ਰਾਮ ਤੱਕ ਪਹੁੰਚ ਚੁੱਕਾ ਹੈ। ਇਸੇ ਦੇ ਨਾਲ ਹੀ ਜੇਕਰ ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਬਾਨਵੇਂ ਹਜ਼ਾਰ ਨੂੰ ਚਾਂਦੀ ਪਹੁੰਚ ਚੁੱਕੀ ਹੈ ਤੇ ਇਸੇ ਦੇ ਨਾਲ ਹੀ ਦੇਖਿਆ ਜਾਵੇ ਤਾਂ ਆਉਣ ਵਾਲੇ ਦਿਨਾਂ ਦੇ ਦੌਰਾਨ ਸੋਨੇ ਚਾਂਦੀ ਦੀਆਂ ਕੀਮਤਾਂ ਜਿੱਥੇ ਅਸਮਾਨ ਨੂੰ ਛੂਹ ਰਹੀਆਂ ਸੀਗੀਆਂ ਤੇ ਉੱਥੇ ਹੀ ਹੁਣ ਸੋਨੇ ਦੀ ਕੀਮਤ ਘਟਦੀ ਹੋਈ ਨਜ਼ਰ ਆ ਰਹੀ ਹੈ। ਚਾਰ ਸੌ ਤੇਈ ਰੁਪਏ ਤੱਕ ਦੀ ਕਟੌਤੀ ਜਿਹੜੀ ਹੈ ਇਸ ਦੀ ਰਕਮ ਦੇ ਵਿੱਚ ਆਈ ਹੈ ਤੇ ਹੁਣ ਸੋਨੇ ਦੀ ਕੀਮਤ ਜਿਹੜੀ ਹੈ ਇਕਹੱਤਰ ਹਜ਼ਾਰ ਨੌ ਸੌ ਨੱਬੇ ਰੁਪਏ ਪ੍ਰਤੀ ਦਸ ਗ੍ਰਾਮ ਦੇ ਕਰੀਬ ਕਰੀਬ ਪਹੁੰਚ ਚੁੱਕੀ ਹੈ। ਇਸ ਦੇ ਨਾਲ ਹੀ ਚਾਂਦੀ ਜਿਹੜੀ ਹੈ ਉਹ ਉੱਨੀ ਮਈ ਨੂੰ ਚਾਂਦੀ ਜਿਹੜੀ ਹੈ ਚੁਰੰਜਾ ਹਜ਼ਾਰ ਇੱਕ ਸੌ ਅਠਾਰਾਂ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਉੱਤੇ ਸੀ। ਹੁਣ ਜੇਕਰ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਦਿੱਲੀ ਦੇ ਵਿੱਚ ਦਸ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਛਿਆਹਠ ਹਜ਼ਾਰ ਅੱਠ ਸੌ ਪੰਜਾਹ ਰੁਪਏ, ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਨੌ ਸੌ ਦਸ ਰੁਪਏ। ਉਧਰ ਮੁੰਬਈ ਦੇ ਵਿੱਚ ਸੌ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਛਿਆਹਠ ਹਜ਼ਾਰ ਸੱਤ ਸੌ, ਉਧਰ ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਸੱਤ ਸੌ ਸੱਤਰ ਰੁਪਏ ਦੇ ਕਰੀਬ ਕਰੀਬ ਪਹੁੰਚ ਚੁੱਕੀ ਹੈ। ਉਧਰ ਹੀ ਆਈ ਬੀ ਜੇ ਏ ਦੇ ਅਨੁਸਾਰ ਇਸ ਸਾਲ ਦੇ ਵਿੱਚ ਸੋਨੇ ਦਾ ਦਾਮ ਜਿਹੜਾ ਅੱਠ ਹਜ਼ਾਰ ਛੇ ਸੌ ਅਠੱਤੀ ਰੁਪਏ ਵੱਧ ਚੁੱਕਿਆ ਹੈ। ਇੱਕ ਜਨਵਰੀ ਨੂੰ ਸੋਨਾ ਤੇ ਤਰੇਹਠ ਹਜ਼ਾਰ ਤਿੰਨ ਸੌ ਬਵੰਜਾ ਰੁਪਏ ਤੱਕ ਸੀ, ਜੋ ਕਿ ਹੁਣ ਇਕਹੱਤਰ ਹਜ਼ਾਰ ਨੌ ਸੌ ਨੱਬੇ ਰੁਪਏ ਪ੍ਰਤੀ ਦਸ ਗ੍ਰਾਮ ਤੱਕ ਪਹੁੰਚ ਚੁੱਕਾ ਹੈ। ਉੱਥੇ ਹੀ ਚਾਂਦੀ ਜਿਹੜੀ ਹੈ ਉਹਦਾ ਦਾਮ ਤਿਹੱਤਰ ਹਜ਼ਾਰ ਤਿੰਨ ਸੌ ਪਚਾਨਵੇਂ ਰੁਪਏ ਤੋਂ ਵੱਧ ਕੇ ਬਾਨਵੇਂ ਹਜ਼ਾਰ ਛੇ ਸੌ ਅੱਸੀ ਰੁਪਏ ਤੱਕ ਪਹੁੰਚ ਚੁੱਕਾ ਹੈ। ਦੱਸ ਦਈਏ ਕਿ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਜਿੱਥੇ ਲਗਾਤਾਰ ਵਾਧਾ ਦੇਖਣ ਨੂੰ ਮਿਲ ਰਿਹਾ ਸੀ, ਉੱਥੇ ਸੋਨੇ ਦੀ ਕੀਮਤ ਦੇ ਵਿੱਚ ਕਟੌਤੀ ਨਜ਼ਰ ਆਈ ਹੈ। ਚਾਰ ਸੌ ਤੇਈ ਰੁਪਏ ਦੇ ਕਰੀਬ ਕਰੀਬ ਕਟੌਤੀ ਜਿਹੜੀ ਹੈ ਦੇਖਣ ਨੂੰ ਮਿਲੀ ਹੈ ਪੈਸਿਆਂ ਦੇ ਵਿੱਚ, ਤੇ ਉੱਧਰ ਹੀ ਚਾਂਦੀ ਜਿਹੜੀ ਹੈ ਤਿਹੱਤਰ ਹਜ਼ਾਰ ਦੇ ਕਰੀਬ ਕਰੀਬ ਵਿਕਦੀ ਸੀ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ, ਤੇ ਉਹ ਚਾਂਦੀ ਜਿਹੜੀ ਹੈ ਹੁਣ ਬਾਨਵੇਂ ਹਜ਼ਾਰ ਨੂੰ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਪਰ ਉੱਧਰ ਹੀ ਸੋਨੇ ਦੀ ਜੋ ਖਰੀਦਦਾਰੀ ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ ਇੱਕ ਬੇਹੱਦ ਖਬਰ ਹੈ, ਖੁਸ਼ਖਬਰੀ ਵਾਲੀ ਖਬਰ ਹੈ ਕਿ ਸੋਨੇ ਦੀ ਕੀਮਤ ਦੇ ਵਿੱਚ ਚਾਰ ਸੌ ਤੇਈ ਰੁਪਏ ਦੇ ਕਰੀਬ ਕਰੀਬ ਬਿਲਕੁਲ ਕਟੌਤੀ ਜਿਹੜੀ ਪਾਈ ਗਈ ਹੈ, ਜਿਸ ਕਰਕੇ ਹੁਣ ਸੋਨੇ ਦਾ ਦਾਮ ਦਸ ਗ੍ਰਾਮ ਸੋਨਾ ਜਿਹੜਾ ਆ ਉਹ ਇਕਹੱਤਰ ਹਜ਼ਾਰ ਨੌ ਸੌ ਨੱਬੇ ਰੁਪਏ ਨੂੰ ਪਹੁੰਚ ਚੁੱਕਾ ਹੈ।